ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਦੋ ਰੰਗਾਂ ਦਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਆਏਗਾ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ। 4 ਸਲਾਈਆਂ ਵਿੱਚ ਬਣ ਕੇ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਹੋ ਜਾਂਦਾ ਆ। ਤੇ ਸਿੱਧੀ ਸਾਈਡ ਤੋਂ ਆਪਾਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਕਰਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ। ਮੈਂ ਇੱਕ ਮਨਜੰਟਾ ਤੇ ਇੱਕ ਯੈਲੋ ਕਲਰ ਲਿਆ ਹੋਇਆ ਹੈ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਬਣਾ ਕੇ ਤਿਆਰ ਕਰ ਸਕਦੇ ਜੇ। ਤੇ ਹੁਣ ਇੱਥੇ ਆਪਾਂ ਸਿੱਧੀ ਸਾਈਡ ਤੋਂ ਆਪਣਾ ਜਿਹੜਾ ਦੂਸਰਾ ਕਲਰ ਆ ਉਹ ਐਡ ਕਰ ਲਾਂਗੇ। ਇਸ ਤਰੀਕੇ ਦੇ ਨਾਲ ਇੱਕ ਨੋਟ ਬੰਨ੍ਹ ਲਓ ਤਾਂ ਕਿ ਧਾਗਾ ਢਿੱਲਾ ਨਾ ਹੋਏ, ਤੇ ਪੂਰੀ ਸਿੱਧੀ ਸਿੱਧੀ ਸਿਲਾਈ ਬਣਾ ਕੇ ਆਪਾਂ ਕੰਪਲੀਟ ਕਰ ਲੈਣੀ ਆ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਪਏਗਾ ਤੇ ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ। ਇੱਕ ਰੰਗ ਦੀਆਂ ਆਪਾਂ ਦੋ ਸਲਾਈਆਂ ਬਣਾਵਾਂਗੇ। ਪਹਿਲੀ ਸਿਲਾਈ ਜਿਹੜੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਸਿੱਧੇ ਪਾਸਿਓਂ ਆਪਾਂ ਬਣਾ ਰਹੇ ਆ। ਪਹਿਲੀ ਸਿਲਾਈ ਸਿੱਧੀ ਸਿੱਧੀ ਬਣਾ ਲੈਣੀ ਆ। ਲਾਸਟ ਤੱਕ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲਏ। ਹੁਣ ਆ ਗਏ ਦੂਸਰੀ ਸਿਲਾਈ ਤੇ ਉਲਟੇ ਪਾਸੇ। ਦੂਸਰੀ ਸਿਲਾਈ ਉਲਟੇ ਪਾਸੇ ਤੋਂ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ ਹੈ, ਫਿਰ ਇਹ ਦੋ ਕੁੰਡੇ ਇਕੱਠੇ ਲੈਣੇ ਨੇ। ਇਹ ਵੇਖੋ, ਦੋ ਕੁੰਡੇ ਇਕੱਠੇ, ਇਹਨਾਂ ਨੂੰ ਬੁਣ ਲਿਆ ਇੱਕ ਵਾਰ, ਫਿਰ ਧਾਗਾ ਪਿਛਲੇ ਪਾਸੇ ਕਰ ਲੈਣਾ ਤੇ ਇਹਨਾਂ ਨੂੰ ਸਿੱਧਾ ਬੁਣ ਲੈਣਾ। ਪਹਿਲਾਂ ਇੱਕ ਵਾਰੀ ਉਲਟਾ ਬਣਾਇਆ, ਫਿਰ ਸਿੱਧਾ ਬਣਾਉਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਦੋ ਕੁੰਡੇ ਇਸ ਤਰ੍ਹਾਂ ਇਕੱਠੇ ਲੈਣੇ ਨੇ, ਉਲਟਾ ਬੁਣ ਲਿਆ, ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਧਾਗਾ ਪਿੱਛੇ ਕਰ ਲੈਣਾ, ਫਿਰ ਸਿੱਧਾ ਬੁਣ ਲੈਣਾ। ਫਿਰ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬੁਣ ਲਏ ਇਸ ਤਰ੍ਹਾਂ ਕਰਕੇ, ਫਿਰ ਧਾਗਾ ਪਿੱਛੇ ਕਰ ਲਿਆ, ਫਿਰ ਇਹਨਾਂ ਨੂੰ ਸਿੱਧੇ ਵਾਂਗ ਬੁਣ ਲਿਆ। ਇਹੀ ਦੋ ਕੁੰਡੇ ਜਿਹੜੇ ਆ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਦੇ ਜਾਣਾ। ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਪਹਿਲਾਂ ਉਲਟਾ ਬੁਣਨਾ, ਫਿਰ ਉਸ ਤੋਂ ਬਾਅਦ ਸਿੱਧਾ ਬੁਣ ਲੈਣਾ, ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਹੁਣ ਉਲਟਾ ਬਣਾ ਲੈਣਾ। ਇਹ ਸਾਡਾ ਇੱਕ ਰੰਗ ਪੈ ਗਿਆ। ਹੁਣ ਆਪਾਂ ਕੀ ਕਰਾਂਗੇ? ਹੁਣ ਫੇਰ ਆਪਾਂ ਇਹ ਵਾਲਾ ਜਿਹੜਾ ਆਪਣਾ ਮਨਜੰਟਾ ਕਲਰ ਆ, ਇਹਦੇ ਨਾਲ ਪੂਰੀ ਸਿਲਾਈ ਜਿਹੜੀ ਹੈ ਸਿੱਧੀ ਸਿੱਧੀ ਬਣਾਵਾਂਗੇ। 4 ਸਲਾਈਆਂ ਦਾ ਡਿਜ਼ਾਈਨ ਆ। ਹੁਣ ਤੀਸਰੀ ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਥੋੜਾ ਜਿਹਾ ਚੇਂਜ ਹੋਣਾ ਹੈ। ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖਿਓ, ਫਿਰ ਹੀ ਤੁਹਾਨੂੰ ਡਿਜ਼ਾਈਨ ਜਿਹੜਾ ਉਹ ਸਮਝ ਆਏਗਾ। ਜੇਕਰ ਤੁਸੀਂ ਵੀਡੀਓ ਸਕਿਪ ਕਰਤੀ ਤੇ ਡਿਜ਼ਾਈਨ ਤੁਹਾਨੂੰ ਸਮਝ ਨਹੀਂ ਆਉਣਾ।
ਹੁਣ ਆ ਗਏ ਆ ਉਲਟੀ ਸਿਲਾਈ ਤੇ। ਚੌਥੀ ਸਿਲਾਈ, ਪਹਿਲਾ ਕੁੰਡਾ ਉਤਾਰ ਲੈਣਾ, ਫਿਰ ਇੱਕ ਕੁੰਡਾ ਆਪਾਂ ਉਲਟਾ ਬਣਾਉਣਾ। ਪਹਿਲਾਂ ਆਪਾਂ ਪਹਿਲੇ ਕੁੰਡੇ ਤੋਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਤਾ ਸੀ, ਹੁਣ ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਉਲਟਾ ਬਣਾ ਲਿਆ। ਇਸ ਤੋਂ ਬਾਅਦ ਅੱਗੇ ਰਿਪੀਟ ਪੈਟਰਨ ਸ਼ੁਰੂ ਕਰਾਂਗੇ। ਪਹਿਲਾਂ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰ ਲਿਆ, ਫਿਰ ਸਿੱਧਾ ਬਣਾ ਲਿਆ। ਫਿਰ ਵੇਖੋ, ਆਪਣੀ ਵਾਲੀ ਸਾਈਡ ਕਰ ਲੈਣਾ, ਦੋ ਕੁੰਡੇ ਇਕੱਠੇ ਲੈਣੇ ਆ, ਫਿਰ ਧਾਗਾ ਪਿੱਛੇ ਕਰ ਲੈਣਾ ਤੇ ਇਹਨਾਂ ਨੂੰ ਦੁਬਾਰਾ ਸਿੱਧੇ ਬੁਣ ਦੇਣਾ। ਪਹਿਲਾਂ ਇੱਕ ਵਾਰੀ ਆਪਾਂ ਇਹਨਾਂ ਨੂੰ ਉਲਟਾ ਬੁਣਨਾ ਹੈ। ਇਸ ਤਰ੍ਹਾਂ ਕਰਕੇ ਦੋ ਕੁੰਡੇ ਇਕੱਠੇ ਲੈਣੇ ਆ, ਧਾਗਾ ਪਿੱਛੇ ਕਰ ਲੈਣਾ, ਫਿਰ ਇਹਨਾਂ ਨੂੰ ਸਿੱਧਾ ਬੁਣ ਲੈਣਾ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰ ਲਿਆ, ਫਿਰ ਇਹਨਾਂ ਨੂੰ ਸਿੱਧੇ ਬੁਣ ਲਿਆ, ਧਾਗਾ ਆਪਣੀ ਵਾਲੀ ਸਾਈਡ। ਇੱਥੇ ਲਾਸਟ ਤੇ ਇੱਕ ਕੁੰਡਾ ਫਿਰ ਸਾਡੇ ਕੋਲ ਵਾਧੂ ਜਿਹੜਾ ਉਹ ਬਚ ਜਾਏਗਾ ਤੇ ਲਾਸਟ ਵਾਲਾ ਕੁੰਡਾ ਵੀ ਆਪਾਂ ਬਣਾ ਲਾਂਗੇ। ਆਹ ਵੇਖੋ, ਇਹੀ ਚਾਰ ਸਿਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਤੁਸੀਂ ਇਹਦੇ ਵਿੱਚ ਕਾਫੀ ਸਾਰੇ ਕਲਰ ਵੀ ਲਗਾ ਸਕਦੇ ਹੋ। ਜਿਸ ਤਰ੍ਹਾਂ ਆਪਾਂ ਯੈਲੋ ਲਗਾਇਆ, ਮਜੰਟਾ ਲਗਾਇਆ, ਉੱਪਰ ਤੁਸੀਂ ਹੋਰ ਕੋਈ ਕਲਰ ਵੀ ਲਗਾ ਸਕਦੇ ਹੋ। ਤੇ ਇਸੇ ਡਿਜ਼ਾਈਨ ਨੂੰ ਜੇਕਰ ਆਪਾਂ ਅੱਗੇ ਤੋਂ ਅੱਗੇ ਜ਼ਿਆਦਾ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਨਜ਼ਰ ਆਏਗਾ। ਵੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਤੁਸੀਂ ਇਸ ਨੂੰ ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ ਤੇ ਬਹੁਤ ਹੀ ਸੋਹਣਾ ਲੱਗੇਗਾ। ਜੇਕਰ ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।